ਲਓ ਬਾਈ ਜੀ, ਆਪਾਂ ਖੜਿਆਂਗੇ ਆਪਣੇ ਪਿੰਡ ਧੌਲੇ ਵਿੱਚ ਤੇ ਬਾਈ ਕੋਲੇ ਰੀਪਰ ਹੈਗਾ, ਸਾਰੀ ਗੱਲਬਾਤ ਕਰਾਂਗੇ ਤੇ ਕਿੰਨੇ ਇੰਚ ਹੈਗਾ ਤੇ ਕਿੰਨੇ ਮਾਡਲ ਹੈਗਾ ਤੇ ਟਰੈਕਟਰ ਵੀ ਦੱਸਾਂਗੇ ਬਾਈ ਜੀ, ਤੇ ਵੀਡੀਓ 'ਚ ਬਣੇ ਰਹੋ ਐਂਡ ਤੱਕ ਜਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਆ ਬਾਈ ਟੋਨੀ?
ਹਾਂ ਠੀਕ ਆ ਬਾਈ।
ਠੀਕ ਹੈ ਜੀ। ਤੇ ਰੀਪਰ 'ਚ ਇਹੋ ਜੀ ਕੀ ਕੁਆਲਿਟੀ ਹੈ ਬਾਈ ਜੀ?
ਕੁਆਲਿਟੀ ਦਾ ਬਾਈ ਯਾਰ ਦਸ ਸਾਲ ਹੋ ਗਏ ਯਾਰ, ਅੱਗੇ ਕਿਤੇ ਟਰੈਕਟਰ ਕਿਹੜਾ ਲਾ ਲੈਂਦੇ ਸੀ, ਕਿਤੇ ਕਿਹੜਾ ਲਾ ਲੈਂਦੇ ਸੀਗੇ।
ਠੀਕ ਹੈ ਜੀ।
ਤੇਰਾ ਤੇਰਾ ਆਪਣਾ ਤੇ ਪਹਿਲਾਂ ਕੇਸ ਚਲਾਇਆ ਸੀ ਬਾਈ।
ਪਹਿਲਾਂ ਕਿਹੜਾ ਰੀਪਰ ਚਲਾਇਆ ਤੋਂ ਬਾਈ ਜੀ? K S A।
ਹਾਂ, ਪਹਿਲਾਂ ਇੱਕ ਟੈਂਕੀ ਨਾਲ ਚੌਦਾਂ ਚੌਦਾਂ ਮਸਾਂ ਭਰਦੇ ਸੀ ਟਰਾਲੀਆਂ।
ਠੀਕ ਹੈ ਜੀ।
ਹੁਣ ਇਹੋ ਜਿਹੇ ਚੱਕਰ ਮਿਲੇ ਨੇ, ਆਪਣਾ ਛਪੰਜਾ ਇੰਚੀ ਮਸ਼ੀਨ ਆ ਆਪਣਾ।
ਠੀਕ ਹੈ ਜੀ, ਛਪੰਜਾ ਇੰਚ ਕੱਟ ਰਗਾ ਤੇ ਲੈ ਬਾਈ ਜੀ, ਚੈੱਕ ਕਰ ਲਓ।
ਹਾਂ ਹਾਂ, ਛਪੰਜਾ ਇੰਚੀ ਹੈ।
ਤੇ ਮਾਡਲ ਬਾਈ ਜੀ ਕਿੰਨੇ ਮਸ਼ੀਨ ਹੈ?
ਮਾਡਲ ਵੀਹ ਮਾਡਲ ਆ, ਚੌਪਰ ਆ।
ਠੀਕ ਹੈ ਜੀ।
ਹੁਣ ਇਹ ਇੱਕ ਟੈਂਕੀ ਨਾਲ ਇਹ ਬਾਈ ਬਾਈ ਟਰਾਲੀਆਂ ਭਰ ਦਿੰਦਾ।
ਪਹਿਲਾਂ ਕਿੰਨੇ ਭਰ ਦਿੰਦੇ ਸੀ?
ਪਹਿਲਾਂ ਗੈਸ ਤੇ ਲਾਇਆ ਹੋਇਆ ਸੀ, ਇਹ ਟੈਂਕੀ ਨਾਲ ਤੇਰਾਂ ਚੌਦਾਂ ਪੰਦਰਾਂ ਭਰਦਾ ਸੀ।
ਮੰਨ ਕੇ ਚੱਲੋ ਤਿੱਗਣਾ ਫਰਕ ਹੈਗਾ।
ਹਾਂ, ਦੁੱਗਣਾ ਫਰਕ ਆ ਜੀ।
ਲੈ ਪਹਿਲਾਂ ਆਪਾਂ ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ ਬਾਈ ਜੀ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਬਾਈ ਜੀ। ਟਰੈਕਟਰ ਕਿੰਨੇ ਮਾਡਲ ਆ ਬਾਈ ਜੀ?
ਇਹ ਤਾਂ ਚੌਦਾਂ।
ਚੌਦਾਂ ਮਾਡਲ ਹੈਗਾ, ਥ੍ਰੀ ਸਪੀਡ ਚ ਆ ਜੀ।
ਹਾਂ, ਥ੍ਰੀ ਸਪੀਡ ਆ ਬਾਈ।
ਥ੍ਰੀ ਸਪੀਡ ਚ ਹੈਗਾ। ਕਿਹੜਾ ਟਰੈਕਟਰ ਆ ਬਾਈ ਜੀ ਇਹ?
ਜੌਂਡੀਅਰ ਆ ਬਾਈ।
Johndeere ਪੰਜਾਹ ਪਚਵੰਜਾ ਈ।
ਪੰਜਾਹ, ਹਾਂ, ਪੰਜਾਹ ਪਚਵੰਜਾ ਹੀ ਆ।
ਇੱਕ ਡੀ ਚ ਵੀ ਆ ਜਾਂਦਾ ਇਹ ਬਾਈ ਜੀ, ਪੰਜਾਹ ਪਚਵੰਜਾ ਈ ਟਰੈਕਟਰ ਹੈਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਬਾਈ ਜੀ, ਤੇ ਕਿੰਨੇ ਚੱਕਰਾਂ ਤੇ ਚੱਲਦਾ ਬਾਈ ਜੀ ਟਰੈਕਟਰ?
ਇਹ ਪੰਦਰਾਂ ਸੌ ਚੱਕਰ ਤੇ ਚੱਲਦਾ ਬਾਈ।
ਪੰਦਰਾਂ ਸੌ ਚੱਕਰ ਤੇ।
ਹਾਂ, ਸੋਲਾਂ ਦੀ ਪੁਲੀ ਪਾਈ ਹੋਈ ਆ, ਵਧੀਆ ਤੂੜੀ ਬਣਾਉਂਦਾ।
ਠੀਕ ਆ ਜੀ। ਲੈ ਵੀ ਪੰਦਰਾਂ ਸੌ ਚੱਕਰ ਹੈਗਾ। ਬਾਈ ਕਹਿੰਦਾ ਪੂਰੇ ਓਕੇ ਰਿਪੋਰਟ ਤੇ ਚੱਲਦਾ ਗਾ। ਤੂੜੀ ਕਿਵੇਂ ਬਣਾਉਂਦਾ ਬਾਈ ਜੀ?
ਤੂੜੀ ਤੂੜੀ ਵਧੀਆ ਬਣਾਉਂਦਾ ਬਾਈ। ਪੰਦਰਾਂ ਮਿੰਟਾਂ ਵੀਹ ਮਿੰਟਾਂ ਟਰਾਲੀ ਖੜਨਾ ਪੈਂਦਾ, ਮਨ ਟਰਾਲੀ ਵਾਲਾ ਨਹੀਂ ਆਉਂਦਾ।
ਠੀਕ ਆ ਜੀ। ਠੀਕ ਹੈ। ਲੈ ਵੀ ਖੜਨਾ ਪੈਂਦਾਗਾ ਬਾਈ ਕਹਿੰਦਾ ਟਰਾਲੀ ਵਾਲਾ ਇਹ ਤੋਂ ਬਾਅਦ ਚ ਆਉਂਦਾਗਾ।
ਹੂੰ,
ਤੇ ਜੇ ਆਪਾਂ ਗੱਲ ਕਰੀਏ ਬਾਈ ਜੀ ਵਾਹਨ ਦੀ, ਵਾਹਨ ਥੱਲੋਂ ਪੂਰਾ ਵਧੀਆ ਬਣਾਉਂਦਾਗਾ, ਫਰਸੀ ਵਾਹਨ।
ਪੂਰਾ ਸਾਫ ਬਣਾਉਂਦਾ ਬਾਈ, ਦੇਖ ਐ ਹਾਂ ਜਮਾਂ ਦੇ।
ਤੇ ਲਓ ਬਾਈ, ਬਾਕੀ ਹਜੇ ਮਾੜਾ ਜਿਹਾ ਮੀਂਹ ਵੀ ਪਿਆ ਹੋਇਆਗਾ, ਗਿੱਲਾ ਹੈਗਾ ਥੋੜਾ ਜਿਹਾ।
ਹਾਂ, ਗਿੱਲਾ ਵੀ ਆ ਬਾਈ।
ਤੇ ਬਾਕੀ ਜੇ ਟਰਾਲੀ ਦੀ ਗੱਲ ਕਰੀਏ ਕਿੰਨੇ ਬਾਈ ਕਿੰਨੇ ਦੀ ਆ ਬਾਈ ਜੀ?
ਇੱਕ ਆਪਣੇ ਕੋਲ ਸਾਢੇ ਛੇ ਆ ਬਾਈ, ਇੱਕ ਛੇ ਛੇ ਆ ਜੀ।
ਐਸਾ ਇੱਕ ਸਾਢੇ ਛੇ ਗਿਆਰਾਂ ਦੀ ਆ, ਇੱਕ ਗਿਆਰਾਂ ਛੇ ਦੀ ਹੈਗੀ।
ਹਾਂ, ਇੱਕ ਗਿਆਰਾਂ ਛੇ ਦੀ ਆ।
ਠੀਕ ਹੈ ਜੀ। ਜੇ ਵੀਹ ਮਾਡਲ ਆ ਬਾਈ ਜੀ, ਪੁਲੀਆਂ ਪਾਲੀਆਂ ਦੀ ਬਦਲਾਈ ਹੋਈ ਨੇ।
ਹਾਂ, ਪੁਲੀਆਂ ਬਾਈ ਸੋਲਾਂ ਨੌ ਦੀ ਹੈ।
ਠੀਕ ਹੈ ਜੀ, ਸੋਲਾਂ ਨੌ ਦੀ ਹੈਗੀ। ਤੇ ਟਰਾਲੀਆਂ ਭਰਦਾਗਾ ਇੱਕ ਟੈਂਕੀ ਨਾਲ ਇੱਕੀ ਜਾਂ ਬਾਈ।
ਹਾਂ, ਇੱਕ ਹੀ ਬਾਈ।
ਠੀਕ ਆ ਬਾਈ ਜੀ। ਤੇ ਬਾਕੀ ਤੁਸੀਂ ਮਾਡਲ ਦੀ ਵੀ ਗੱਲ ਕਰਤੀ ਬਾਈ ਜੀ। ਤੇ ਬਾਕੀ ਬਾਈ ਜੀ ਪਿਛਲੇ ਸਾਲ ਬਾਈ ਨੇ ਚਲਾਇਆ ਸੀ K S A। ਤੇ ਇਹ ਕਿੰਨੇ ਸਾਲ ਹੋ ਗਏ ਬਾਈ ਤੁਹਾਨੂੰ ਚਲਾਉਂਦੇ ਨੂੰ?
ਇਹ ਐਤਕੀ ਪਹਿਲੀ ਵਾਰ ਲਿਆਂਦਾ ਬਾਈ।
ਪਹਿਲੀ ਵਾਰੀ ਲਿਆਂਦਾ ਗਾ।
ਹਾਂ, ਪੂਰਾ ਕੁਛ ਆ ਬਾਈ।
ਮਨ ਖੁਸ਼ ਹੋ ਗਿਆ ਬਾਈ?
ਐਤਕੀ ਦਸ ਸਾਲ ਹੋ ਗਏ, ਪਹਿਲਾਂ ਤੇਲ ਹੀ ਫੂਕਦੇ, ਟਰੈਕਟਰ ਹੀ ਤੋੜਦੇ ਹੁੰਦੇ ਸੀ।
ਟਰੈਕਟਰ ਹੀ ਤੋੜਦੇ ਸੀਗਾ, ਸੈੱਟ ਹੀ ਨਹੀਂ ਬਣਦਾ ਸੀਗਾ।
ਹਾਂ, ਸੱਚੇ ਨਹੀਂ ਮੈਂ ਕਿਸੇ ਦੀ ਪੂਲੀ ਪਾ ਲਈ, ਕਿਸੇ ਦੀ ਕੱਢ ਲਈ, ਕਿਸੇ ਦੀ ਬੈਲਟ ਲਿਆਂਦੀ, ਕਿਸੇ ਦਾ ਕਿਵੇਂ।
ਠੀਕ ਆ ਜੀ। ਐਤਕੀ ਮੰਨ ਕੇ ਚੱਲੋ ਪੂਰਾ ਕਾਮਯਾਬ ਰਿਹਾ ਬਾਈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ। ਜੇ ਟੁੱਟ ਭੱਜ ਦੀ ਗੱਲ ਕਰੀਏ ਬਾਈ ਜੀ ਮਸ਼ੀਨ ਦੀ, ਕੋਈ ਟੁੱਟ ਭੱਜ ਨਹੀਂ ਦੂਜੇ ਨਾਲ।
ਨਾ ਬਾਈ, ਕੋਈ ਟੁੱਟ ਭੱਜ ਨਹੀਂ ਬਾਈ, ਨਾ ਨਾ, ਮਾੜਾ ਮੋਟਾ ਜਾ- ਹਾਂ, ਮਾੜਾ ਮੋਟਾ ਜਾਲ ਦਾ ਸੈੱਟ ਕਰਾਇਆ ਸੀ ਬਸ, ਉਹ ਹੋ ਜਾਂਦਾ ਗਿੱਲਾ ਗੁੱਲਾ ਕਰਕੇ।
ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂ,
ਤੇ ਉਹ ਗਿੱਲਾ ਹੋ ਜਾਂਦਾ। ਬਾਕੀ ਬਾਈ ਕਹਿੰਦਾ ਪੂਰੇ ਓਕੇ ਰਿਪੋਰਟ ਚ ਆ ਗਈ। ਜੇ ਕਿ ਬਾਈ ਜੀ ਕਿਸੇ ਕੋਲ ਹੋਰ ਵੀ ਕਿਸੇ ਵੀ ਤਰ੍ਹਾਂ ਦੀ ਮਸ਼ੀਨ ਆ ਗਈ, ਠੀਕ ਆ। ਤੇ ਬਾਕੀ ਬਾਈ ਜੀ ਤੁਸੀਂ ਵੀ
ਆਪਾਂ ਨੰਬਰ ਦੇ ਦਾਂਗੇ ਪੁਲੀਆਂ ਪਾਲੀਆਂ ਦੀ।
ਠੀਕ ਆ ਜੀ। ਜੇ ਮੰਨ ਕੇ ਚੱਲੋ ਕਿਸੇ ਨੇ ਮੰਨ ਕੇ ਚੱਲੋ ਇਨਫੋਰਮੇਸ਼ਨ ਲੈਣੀ ਹੋਵੇ ਆਪਾਂ ਤੋਂ, ਜਾਣਕਾਰੀ ਜ਼ਰੂਰ ਦੇ ਦਾਂਗੇ ਬਾਈ ਨੂੰ।
ਹਾਂ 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 ਹਾਂ,
ਤੇ ਲੈ ਬਾਈ ਬਾਕੀ ਤੁਸੀਂ ਦੇਖ ਸਕਦੇ ਹੋਗੇ ਵਧੀਆ ਰੀਪਰ ਹੈਗਾ ਬਾਈ ਜੀ। ਤੇ ਵੀਹ ਮਾਡਲ ਹੈਗਾ ਤੇ ਟਰੈਕਟਰ ਹੈਗਾ ਗਾ ਚੌਦਾਂ ਮਾਡਲ ਹੈ ਨਾ ਬਾਈ ਜੀ।
ਚੌਦਾਂ ਮਾਡਲ।
ਠੀਕ ਆ ਬਾਈ ਜੀ। ਤੇ ਕੰਪਨੀ ਬਾਈ ਜੀ ਤੁਸੀਂ ਵੀ ਜ਼ਰੂਰ ਦੱਸਿਓ ਆਪਦੇ ਕਮੈਂਟ ਕਰਕੇ ਬਾਈ ਜੀ ਕਿਹੜੀ ਕੰਪਨੀ ਤੁਸੀਂ ਰੀਪਰ ਚਲਾ ਰਹੇ ਹੋ ਤੇ ਕਿਵੇਂ ਲੱਗ ਰਿਹਾ ਬਾਈ ਜੀ। ਠੀਕ ਆ ਬਾਈ ਟੋਨੀ, ਧੰਨਵਾਦ ਵੀਰੇ।
ਹਾਂ।
ਤੇ ਵੀਡੀਓ ਕਿਵੇਂ ਲੱਗੀ ਬਾਈ ਜੀ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।